ਵੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ ਮੈਰਾ ਕੱਲੇ ਮੇਰੇ ਕੋਲੇ ਕੱਲਾ ਇਹਨਾਂ ਦਾ ਮਸਲਾ ਨਹੀਂ ਮੈਂ ਹਰ ਇੱਕ ਬੰਦੇ ਨਾਲ ਖੜਦਾ ਹਾਂ ਅੱਜ ਤੱਕ ਅਨੇਕਾਂ ਕਰੋੜਾਂ ਰੁਪਏ ਸੀ ਏਜੰਟਾਂ ਤੋਂ ਵਾਪਸ ਕਰਵਾ ਚੁੱਕਿਆ ਜਿੰਨੇ ਵੀ ਜੋਗਰਾ ਹਰ ਇੱਕ ਪੰਜਾਬ ਦੇ ਮਸਲੇ ਤੇ ਲੜਦੇ ਆਂ ਪਰ ਜੋ ਇਹ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੋਈ ਹੈ ਇਹ ਸਮੱਸਿਆ ਇਹ ਹੋਗੀ ਤੁਸੀਂ ਪਿੰਡਾਂ ਦੀ ਗੱਲ ਕਰ ਲੋ ਸ਼ਹਿਰਾਂ ਦੀ ਗੱਲ ਕਰ ਲੋ ਹਰ ਇੱਕ ਪਿੰਡਾਂ ਨਾਲ ਸ਼ਹਿਰਾਂ ਦੇ ਵਿੱਚ ਇਹ ਏਜੰਟ ਆ ਕੇ ਬਹਿ ਗਏ ਇਹ ਬਹੁਤ ਵੱਡੀ ਪੰਜਾਬ ਦੀ ਦੁਖਦਰਦੀ ਆ ਪੰਜਾਬ ਦਾ 13000 ਪਿੰਡਾ ਹੈ 13000 ਪਿੰਡ ਦੇ ਵਿੱਚੋਂ ਹਰ ਇੱਕ ਪਿੰਡ ਦੇ ਵਿੱਚੋਂ ਹਰ ਇੱਕ ਪਿੰਡ ਦੀ ਗੱਲ ਕਰੀਏ ਸ਼ਹਿਰ ਦੀ ਗੱਲ ਕਰੀਏ ਕਸਬੇ ਦੀ ਗੱਲ ਕਰੀਏ ਹਰ ਇੱਕ ਪਿੰਡ ਦਾ ਸ਼ਹਿਰ ਦੇ ਵਿੱਚ 10 ਬੰਦਿਆਂ ਦੇ ਨਾਲ 20 ਬੰਦਿਆਂ ਦੇ ਨਾਲ ਠੱਗੀ ਏਜੰਟ ਮਾਰੀ ਬੈਠੇ ਹੀ ਨੇਗੇ 30 ਤੇ 40 40 ਲੱਖ ਰੁਪਇਆ ਲੈ ਕੇ ਇਹ ਨੌਜਵਾਨਾਂ ਨੂੰ ਬਾਹਰ ਭੇਜ ਰਹੇ ਨੇ ਜਿਸ ਦੇ ਉੱਪਰ ਸਰਕਾਰ ਦੀ ਬਿਲਕੁਲ ਚੁੱਪ ਚੁਪੀ ਧਾਰੀ ਹੋਈ ਆ 2 ਸਾਲ ਹੋ ਗਏ ਮੈਨੂੰ ਲਗਾਤਾਰ ਇਹ ਮੁੱਦੇ ਤੇ ਲੜਦੇ ਨੂੰ 2 ਸਾਲ ਹੋ ਗਏ ਕੋਈ ਵੀ ਸਰਕਾਰ ਨੇ ਇਹਨਾਂ ਨੇ 100-100 200-200 ਕਰੋੜ ਦੀਆਂ ਠੱਗੀਆਂ ਕੀਤੀਆਂ ਨੇ ਸਰਕਾਰ ਨੇ ਕਿਸੇ ਏਜੰਟਾਂ ਉੱਪਰ ਸਖਤ ਕਾਰਵਾਈਆਂ ਨਹੀਂ ਕੀਤੀਆਂ ਅੱਜ ਜਿਹੜੀ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਿਲਕੁਲ ਖਤਮ ਹੋ ਗਈ ਆ ਹੁਣ ਜਿਹੜਾ ਕਿ 2 ਸਾਲਾਂ ਬਾਅਦ ਸਾਡੇ ਰੌਲਾ ਪਾਉਣ ਦੇ ਨਾਲ ਅਸੀਂ ਨੌਜਵਾਨਾਂ ਨੂੰ ਸਮਝਾਉਣੇ ਹੁਣ ਜਿਹੜਿਆ ਕਾਲਜਾਂ ਦੇ ਵਿੱਚ ਕਿਤੇ ਮਸਾ ਰੌਣਕਾਂ ਜਿਹੜੀਆਂ ਭਰਤੀਆਂ ਲਗੀਆਂ ਜਿਹੜੇ ਏਜੰਟ ਨੇ ਰਾਜਨੀਤਿਕ ਸਾਹਿਬ ਇਸ ਇਸੇ ਗਲਤੀ ਹੋਣਾ ਮੈਂ ਸਾਰੀ ਗਲਤੀ ਵੀ ਜਿਹੜਾ ਹੁਣ ਜਿਹੜਿਆ ਰੌਣਕਾਂ ਭਰਤੀਆਂ ਲਗੀਆਂ ਲੁੱਟ ਕੇ ਖਾ ਗਈ ਹੁਣ ਜਿਹੜੇ ਰਾਜਨੀਤਿਕ ਜਿਹੜੇ ਰਾਜਨੀਤ ਜਿਹੜੇ ਏਜੰਟਾਂ ਉੱਪਰ ਇਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ ਇਹ ਐਡਾ ਵੱਡਾ ਪੰਜਾਬ ਦੇ ਵਿੱਚ ਮਾਫੀਆ ਵੱਧ ਕਿਉਂ ਗਿਆ ਦੇਖੋ ਇੱਕ ਏਜੰਟ ਕਰੋੜ ਕਰੋੜ ਦੋ ਦੋ ਕਰੋੜ ਰੁਪਇਆ ਰੋਜ਼ ਦਾ ਕਮਾਉਂਦਾ ਹੁਣ ਜਿਹੜਾ ਇਹਨਾਂ ਉੱਪਰ ਕਾਰਵਾਈ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਜੇ ਕੋਈ ਏਜੰਟ ਕਰੋੜ ਰੁਪਇਆ ਕਮਾਉਂਦਾ ਉਹ ਲ ਜਾ ਕੇ ਐਮਐਲ ਨੂੰ ਚੜਾਵਾ ਚੜਾਉਂਦਾ ਉਹ ਪ੍ਰਸ਼ਾਸਨ ਨੂੰ ਜਾ ਕੇ ਚੜਾਵਾ ਚੜਾਉਂਦਾ ਇਸ ਕਰਕੇ ਉਹਦੇ ਉੱਪਰ ਕਾਰਵਾਈ ਨਹੀਂ ਹੁੰਦੀ ਹੁਣ ਇੱਥੇ ਆਪਾਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਖੜੇ ਆ ਕਿੱਡੀ ਦੁੱਖ ਦੀ ਗੱਲ ਹੈ ਇੱਥੋਂ ਸਾਡਾ ਚੁਣ ਮੈਂ ਉਹਦਾ ਬਹੁਤ ਵੱਡਾ ਵਿਰੋਧ ਕੀਤਾ ਇਹ ਲੁਧਿਆਣਾ ਜਿਲ੍ਹਾ ਦੀ ਇਹ ਲੁਧਿਆਣੇ ਚ ਪੈਂਦਾ ਜੀ ਇਹ ਪਿੰਡ ਮੈਂ ਉਹਦਾ ਬਹੁਤ ਵੱਡਾ ਵਿਰੋਧ ਕੀਤਾ ਇਹ ਲੁਧਿਆਣੇ ਚ ਪੈਂਦਾ ਹਾਂ ਮੈਂ ਉਹਦਾ ਬਹੁਤ ਵੱਡਾ ਜਿਹੜਾ ਵਿਰੋਧ ਕੀਤਾ ਇਹ ਲੁਧਿਆਣੇ ਚ ਪੈਂਦਾ ਚਲੋ ਕੋਈ ਗੱਲ ਨਹੀਂ ਨਾਲ ਹੀ ਬਰਨਾਲਾ ਲੱਗਦਾ ਹੈਨਾ ਉਹਦਾ ਮੈਂ ਵਿਰੋਧ ਕੀਤਾ ਉਹਦਾ ਰੀਡੀ ਏਜੰਟ ਸੀ ਰਿਤਕੋੜਾ ਉਹਨੇ 200 ਕਰੋੜ ਦੀ ਠੱਗੀ ਮਾਰੀ ਹੋਇਆ ਉਹਦੇ ਉੱਪਰ ਅਜੇ ਕੋਈ ਕਾਰਵਾਈਆਂ ਨਹੀਂ ਹੋਈਆਂ ਉਹਨਾਂ ਨੂੰ ਜਾ ਕੇ ਸਨਮਾਨਿਤ ਕਰ ਰਹੇ ਨੇ ਸਾਡੇ ਲੀਡਰ ਹੁਣ ਇਹ ਜਿਹੜੀ ਪੰਜਾਬ ਦੀ ਸਮੱਸਿਆ ਹੈ ਇਹਦੇ ਉੱਪਰ ਕੋਈ ਅਜੇ ਤੱਕ ਜਿਹੜਾ ਸਾਡਾ ਰੌਲਾ ਪਾਉਣ ਦੇ ਨਾਲ ਅੱਜ ਜਿਹੜਾ ਇਹ ਰਿਜ਼ਲਟ ਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਨੌਜਵਾਨਾਂ ਨੂੰ ਸਮਝਾਉਣੇ ਆ ਵੀ ਭਰਾਵੋ ਇੱਥੇ ਪੜੋ ਕੋਸ਼ਿਸ਼ ਕਰੋ ਜੇ ਸਰਕਾਰੀ ਨਹੀਂ ਨੌਕਰੀ ਮਿਲਦੀ ਜੇਕਰ ਸਰਕਾਰ ਤੁਹਾਡੀਆਂ ਨੌਕਰੀਆਂ ਖੋ ਕੇ ਬਾਹਰ ਲੈਣ ਨੂੰ ਦੇ ਰਹੀ ਆ ਤਾਂ ਤੁਸੀਂ ਕੋਸ਼ਿਸ਼ ਕਰੋ ਤੇ ਪ੍ਰਾਈਵੇਟ ਕੰਮ ਚ ਲਾਓ ਕੋਈ ਨਾ ਕੋਈ ਕੰਮ ਚ ਲਾ ਕੇ ਕਾਮਯਾਬ ਹੋ ਸਕਦੇ ਹੋ ਅੱਜ ਸਕੂਲਾਂ ਕਾਲਜਾਂ ਦੇ ਵਿੱਚ ਤਾਂ ਹੈ ਕਿਤੇ ਜਾ ਕੇ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋਈਆਂ ਨੇ ਗਿਆ ਇਸ ਕਰਕੇ ਸਰਕਾਰ ਨੇ ਇਹਨਾਂ ਏਜੰਟਾਂ ਉੱਪਰ ਜਿਹੜਾ ਕਿ ਕਈ ਬੰਦੇ ਇਸ ਪ੍ਰਕਾਰ ਦੀ ਗੱਲ ਕਰਦੇ ਨੇ ਕਈ ਸਰਕਾਰੀ ਲੀਡਰ ਕਈ ਜਾਂ ਸਰਕਾਰੀ ਬੰਦੇ ਇਹ ਗੱਲ ਕਰਦੇ ਨੇ ਵੀ ਦੇਖੋ ਇਹ ਕਿਹੜਾ ਏਜੰਟ ਕਿਹੜਾ ਘਰੋਂ ਪੈਸੇ ਲੈ ਕੇ ਆਉਂਦੇ ਨੇਗੇ ਨਾ ਠੱਗੀ ਮਰਵਾਓ ਇਸ ਚੀਜ਼ ਦਾ ਮੈਂ ਸਾਰੇ ਲੋਕਾਂ ਨੂੰ ਜਵਾਬ ਦੇਣਾ ਚਾਹਣਾ ਕਿ ਜਦੋਂ ਕਿਸੇ ਚੀਜ਼ ਦੀ ਮਸ਼ਹੂਰੀ ਚੱਲਦੀ ਹੁੰਦੀ ਹੈ ਕਿਸੇ ਚੀਜ਼ ਦੀ ਐਡ ਚੱਲਦੀ ਹੁੰਦੀ ਹੈ ਤਾਂ ਤੁਸੀਂ ਮੱਲੋ ਮੱਲਿਓ ਚੀਜ਼ ਨੂੰ ਖਰੀਦ ਲੈਣਾ ਵੀ ਆਹ ਬੰਦੇ ਨੇ ਮਸ਼ਹੂਰੀ ਕੀਤੀ ਆਹ ਬੰਦੇ ਨੇ ਐਡ ਕੀਤੀ ਇਹਦੀਆਂ ਐਡਾਂ ਵੱਡੇ ਵੱਡੇ ਲੀਡਰਾਂ ਨੇ ਕੀਤੀਆਂ ਇਹ ਏਜੰਟਾਂ ਦੀਆਂ ਇਹਨਾਂ ਦੀਆਂ ਐਡਾਂ ਵੱਡੇ ਵੱਡੇ ਐਕਟਰਾਂ ਨੇ ਕੀਤੀਆਂ ਸਾਰਿਆਂ ਨੇ ਇਹਨਾਂ ਦੇ ਐਡਾਂ ਕੀਤੇ ਤਾਂ ਇਹ ਪੰਜਾਬ ਦੇ ਵਿੱਚ ਮਾਫੀਆ ਵਧਿਆ ਇਹ ਮਾਫੀਆ ਵਧਣ ਦਾ ਇਹ ਕਾਰਨ ਹੈ ਹੁਣ ਤੁਸੀਂ ਇਹ ਦੇਖੋ ਜਿਹੜੇ ਕਿ ਸਰਕਾਰ ਜਦੋਂ ਸਹਿਯੋਗ ਦੇ ਰਹੀ ਆ ਵੀ ਬਾਹਰ ਜਾਓ ਬਾਹਰ ਜਾਓ ਬਾਹਰ ਜਾਓ ਤਾਂ ਇਹ ਲੋਕਾਂ ਨਾਲ ਠੱਗੀਆਂ ਵੱਜੀਆਂ ਓਣ ਹੀ ਠੱਗੀਆਂ ਵੱਜੀਆਂ ਤੁਸੀਂ ਅੱਜ ਕਹਿ ਦਿੰਦੇ ਹੋ ਵੀ ਇਹ ਕੜਾ ਏ ਇਹ ਏਜੰਟਾਂ ਦੇ ਕੋਲ ਨਹੀਂ ਜਾਂਦੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕੀਤੀ ਨੌਜਵਾਨਾਂ ਦੇ ਵੀ ਬਾਹਰ ਜਾਓ ਬਾਹਰ ਜਾਓ ਕਿਸਾਨਾਂ ਦੇ ਪੁੱਤ ਜ਼ਮੀਨਾਂ ਵੇਚ ਕੇ ਮਜ਼ਦੂਰਾਂ ਦੇ ਪੁੱਤ ਦਵਾਈ ਰਮੇਨੀਆਂ ਸਾਊਦੀ ਅਰਬ ਤੋਂ ਕਿੱਥੋਂ ਕਿੱਥੋਂ ਅਸੀਂ ਕਢਾ ਕੇ ਲੈ ਕੇ ਆਇਆ ਕਿੰਨੇ ਠੱਗਿਆਂ ਬੱਜਿੰਦੇ ਨੇ ਅੱਜ ਤੱਕ ਸਰਕਾਰ ਨੇ ਨਾ ਇਹ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋਈ ਹੁੰਦੀ ਤਾਂ ਆਹ ਜਿਹੜੇ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪੈਂਦੀ ਅੱਜ ਜੇਕਰ ਮੈਂ ਇੱਥੇ ਨਾ ਆਉਂਦਾ ਤਾਂ ਇਹ ਵਾਟਰ ਵਕਸ ਦੇ ਉੱਪਰ ਜੇ ਪਰਿਵਾਰ ਖੁਦਕੁਸ਼ੀ ਕਰ ਜਾਂਦਾ ਤਾਂ ਇਹਦਾ ਕੌਣ ਜ਼ਿੰਮੇਵਾਰ ਸੀ ਮੈਂ ਮਾਂ ਪਿਓ ਦੇ ਮਿੰਟਾਂ ਤਰਲੇ ਕੱਢੇ ਜੋ ਤੋ ਸਾਲ ਮਾਰ ਦਿੰਦੇ ਕੌਣ ਜ਼ਿੰਮੇਵਾਰ ਸੀਗਾ ਇਸ ਚੀਜ਼ ਦਾ ਇਹ ਪੰਜਾਬ ਦੇ ਹਾਲਾਤ ਬਣੇ ਪੈਣਗੇ ਤੇ ਤੁਸੀਂ ਕਹਿੰਦੇ ਹੋ ਧਰਨੇ ਲਾਉਣੇ ਹੋ ਤੁਸੀਂ ਕਹਿੰਦੇ ਹੋ ਵਾਟਰ ਬਖਤ ਤੇ ਜਾ ਕੇ ਚੜ ਕੇ ਇਹਨਾਂ ਦੇ ਕੋਲ ਤਾਂ ਖਾਣ ਨੂੰ ਦਾਣੇ ਨਹੀਂ ਹੈਗੇ ਬਾਈ ਜੀ ਘਰੇ ਜਿਹੜੇ 10 ਬਿੱਗੇ ਥਾਂ ਸੀਗਾ ਉਹਨਾਂ ਨੇ ਵੇਚ ਕੇ ਉਹ ਸਾਰਾ ਏਜੰਟ ਨੂੰ ਦਿੱਤਾ ਏਜੰਟ ਨੂੰ ਦਿੱਤਾ ਹੁਣ ਜਿਹੜਾ ਏਜੰਟ ਨੂੰ ਦਿੱਤਾ ਹੋਇਆ ਹੁਣ ਜਦੋਂ ਇਹਨਾਂ ਕੋਲੇ ਕੁਛ ਨਾ ਰਿਹਾ ਹਾਨੀ ਸਰ ਨੂੰ ਆ ਕੇ ਵਾਟਰ ਬਖਤ ਤੇ ਚੜੇ ਇਹਨਾਂ ਨੇ ਮਰ ਜਾਂਦੇ ਇਹਨਾਂ ਦੀ ਖੁਦਕੁਸ਼ੀ ਕਰ ਜਾਂਦੇ ਤਾਂ ਕੌਣ ਜ਼ਿੰਮੇਵਾਰ ਸੀ ਮੁੰਡੇ ਦੀ ਮਾਂ ਮਰ ਜਾਂਦੀ ਮੁੰਡਾ ਕਿੱਧਰ ਨੂੰ ਜਾਂਦਾ ਪਿਓ ਮਰ ਜਾਂਦਾ ਇਹ ਪਰਿਵਾਰਾਂ ਦੇ ਹਾਲਾਤ ਹੋਏ ਪੈਨੇ ਘਰਾਂ ਦੇ ਚੁੱਲਿਆਂ ਦੇ ਵਿੱਚੋਂ ਜਿਹੜਾ ਗੱਲ ਕਹਿੰਦੇ ਸੀ ਆਪਾਂ ਅੱਗ ਬੁਝ ਗਈ ਜਿਹੜੇ ਗੱਲਾਂ ਮੁੱਖ ਮੰਤਰੀ ਕਰਦਾ ਹੁੰਦਾ ਆ ਅੱਗ ਬੁਝੀਆ ਭਰਾਵਾ ਆ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਇਸ ਕਰਕੇ ਇਹ ਚੀਜ਼ ਨੂੰ ਦੇਖਣ ਦੀ ਲੋੜ ਆ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਏਜੰਟ ਧਿਆਨ ਨਾਲ ਇਹ ਗੱਲ ਸੁਣ ਲੈਣ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ ਅਸੀਂ ਕਿਸੇ ਨੂੰ ਛੱਡਣਾ ਨਹੀਂ ਅਸੀਂ ਮਹਾਲੀ ਤੋਂ ਇਹ ਆਉਣ ਵਾਲੇ ਆ ਥੋੜੀ ਜਿਹੀ ਗਰਮੀ ਕਰਕੇ ਸੀ ਪ੍ਰੋਗਰਾਮ ਬੰਦ ਕਰਿਆ ਹੋਇਆ ਅਸੀਂ ਮਹਾਲੀ ਤੋਂ ਵੱਡੇ ਪ੍ਰੋਗਰਾਮ ਲਿਖਾਂਗੇ ਉੱਥੋਂ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਲੂਸ ਕੱਢਾਂਗੇ ਜਿਹੜੇ ਲੋਕਾਂ ਨੂੰ ਮੈਂ ਗੱਲ ਕਹਿਣਾ ਹੁੰਦਾ ਮੇਰੇ ਕੋਲੇ ਆਉਂਦੇ ਨੇ ਲੋਕ ਮੇਰੇ ਕੋਲੇ ਆਉਣ ਤੋਂ ਪਹਿਲਾਂ 2-3 ਕਾਰਵਾਈਆਂ ਏਜੰਟਾਂ ਦੇ ਖਰਾਬ ਹੋਣੇ ਚਾਹੀਦੇ ਨੇ ਇੱਕ ਤਾਂ ਪਿੰਡਾਂ ਦੇ ਵਿੱਚ ਫੋਟੋਆਂ ਪੋਸਟਰ ਬੈਨਰ ਕਢਾ ਕੇ ਲਾਓ ਉਹਨਾਂ ਦਾ ਪੂਰਾ ਜਲੂਸ ਕਟੋ ਇਦੋਂ ਬਲੈ ਇੱਕ ਧਰਨਾ ਚਲਾਓ ਹੁਣ ਇਹ ਪਰਿਵਾਰ ਨਾਲ ਮੈਂ ਆ ਕੇ ਖੜਾ ਆ ਪਰਿਵਾਰ ਘਟੂ ਘੜ ਧਰਨੇ ਦੇ ਉੱਪਰ ਦਾ ਚਲਾ ਰਿਹਾ ਸੀ ਨਾ ਬੈਟਾ ਤਾਂ ਆਇਆ ਸੀ ਨਾ ਇਸ ਕਰਕੇ ਇਸ ਤਰ੍ਹਾਂ ਦੇ ਜਿਹੜੀਆਂ ਕਾਰਵਾਈਆਂ ਆਪ ਵੀ ਲੋਕ ਕਰਨ ਆਪ ਵੀ ਜਿਹੜੇ ਸਾਰੇ ਲੋਕ ਸਹਿਯੋਗ ਦੇਣ ਇਹ ਪੰਜਾਬ ਦੇ ਵਿੱਚੋਂ ਏਜੰਟ ਮਾਫੀਆ ਖਤਮ ਕਰੀਏ ਇਹ ਮਾਫੀਆ ਦੀ ਜੜ ਪੱਟੀਏ ਇਹ ਸਾਰਿਆਂ ਨੂੰ ਲੋੜ ਹੈ ਪੰਜਾਬ ਦੀ ਇਸ ਟਾਈਮ ਬਹੁਤ ਵੱਡੀ ਲੋੜ ਬਣੀ ਹੋਈ ਹੈ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹਾਂਜੀ ਵੀਰੇ ਜਿਸ ਤਰ੍ਹਾਂ ਧਰਨਾ ਇਹਦੇ ਪਿੰਡ ਵਿੱਚ ਲੱਗਿਆ ਹੋਇਆ ਹਾਂਜੀ ਵੀਰੇ ਆਮ ਹੁੰਦਾ ਪਿੰਡ ਦੇ ਲੋਕਾਂ ਦਾ ਬਹੁਤ ਵਿਰੋਧ ਹੁੰਦਾ ਕਿਉਂ ਧਰਨਾ ਲਾਇਆ ਇੱ ਸਾਹ ਦਿੱਤਾ ਕਿ ਇਹ ਠੱਗ ਨੇ ਉਹਨੇ ਠੱਗੀ ਮਾਰੀ ਆ ਸਾਰੇ ਪਿੰਡ ਨੇ ਨਗਰ ਨੇ ਸਾਥ ਦਿੱਤਾ ਨਗਰ ਹੋਰ ਬਹੁਤ ਸਾਰੀਆਂ ਕਾਰਵਾਈਆਂ ਕਰਾਉਣ ਲਈ ਜਾ ਰਿਹਾ ਨਗਰ ਨੇ ਇੱਥੋਂ ਚੱਕ ਕੇ ਗੱਲ ਕਹਿਤੀ ਪਰਿਵਾਰ ਨੂੰ ਵੀ ਭਾਈ ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਤਾਂ ਅਸੀਂ ਪਿੰਡ ਦੇ ਵਿੱਚ ਫੰਡ ਇਕੱਠਾ ਕਰਕੇ ਦੇ ਦਈਏ ਹੁਣ ਇਦੋਂ ਹੋਰ ਨਗਰ ਕੀ ਦੇਵੇ ਇਦੋਂ ਹੋਰ ਬੇਇੱਜ਼ਤੀ ਦੀ ਗੱਲ ਕੀ ਹੋ ਸਕਦੀ ਹੈ ਇੱਕ ਹੋਰ ਸਿੱਧੂ ਸਾਹਿਬ ਜਿਸ ਤਰ੍ਹਾਂ ਆਇਆ ਉਹ ਆਪਣੀ ਤੁੱਪ ਦੇ ਵਿੱਚ देर शाम ਤੱਕ ਚੱਲਿਆ ਇਹ ਪ੍ਰੋਟੈਸਟ ਹਾਂਜੀ ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਔਰ ਜਿਹੜਾ ਸਿਵਲ ਪ੍ਰਸ਼ਾਸਨ ਦੀ ਕਿਉਂਕਿ ਐਸਟੀਐਮ ਦਾ ਦੋਹਾਂ ਦੀ ਕਾਰਗੁਜ਼ਾਰੀ ਕੀ ਰਹੀ ਹੈ ਸਭ ਤੋਂ ਪਹਿਲਾਂ ਇਹ ਦੀ ਇਹਨਾਂ ਦੀ ਕਾਰਗੁਜ਼ਾਰੀ ਪੁਲਿਸ ਦੀ ਕਾਰਵਾਈ ਤੋਂ ਪਹਿਲਾਂ ਪੁਲਿਸ ਦੀ ਕਾਰਵਾਈ ਤੇ ਵੀ ਗੱਲ ਕਰਨਾ ਐਸਟੀਐਮ ਦੀ ਕਾਰਵਾਈ ਤੇ ਵੀ ਗੱਲ ਕਰਨਾ ਇਸ ਤੋਂ ਪਹਿਲਾਂ ਜਿਹੜੀ ਕਾਰ ਜਿਹੜੀ ਕਾਰਗੁਜ਼ਾਰੀ ਆ ਨਾ ਆਪਾਂ ਉਹਨੂੰ ਖਾਸ ਕਰਕੇ ਜਿਹੜੇ ਆਪਣੇ ਜਿਹਨੇ ਆਪਣੇ ਵੋਟਾਂ ਲੈਣ ਲਈ ਆਪਣੇ ਆ ਕੇ ਲਾਣਾ ਚੜਦੇ ਨੇਗੇ ਉਹਨਾਂ ਤੇ ਗੱਲ ਕਰਨੀ ਬਣਦੀ ਹੈ ਕਿੰਨੇ ਪਿੰਡਾਂ ਦਾ ਇੱਥੇ ਇਕੱਠ ਹੋਇਆ ਜਦੋਂ ਵੋਟਾਂ ਲੈਣ ਲਈ ਆ ਕੇ ਲੋਕਾਂ ਨੇ ਲਿਲਣੀਆਂ ਕੱਢ ਦੇਣੇ ਪੈਰੀ ਹੱਥ ਲਾਉਂਦੇ ਨੇ ਕੀ ਇਹ ਤੇ ਉਹ ਚੁਣੇ ਹੋਏ ਐਮਐਲਏ ਜਿਹਨੂੰ ਅਸੀਂ ਵੋਟਾਂ ਪਾਈਆਂ ਨੇਗੀਆਂ ਜਿਹਨੂੰ ਅਸੀਂ ਕੁਰਸੀ ਤੇ ਬਿਠਾਇਆ ਜੇ ਉਹ ਆ ਕੇ ਗੱਲ ਸੁਣਦਾ ਤਾਂ ਪ੍ਰਸ਼ਾਸਨ ਨੇ ਵੀ ਤਾਂ ਆਪ ਹੀ ਆਉਣਾ ਸੀ ਭੱਜਿਆ ਭੱਜਿਆ ਇਹ ਗੱਲ ਸਭ ਤੋਂ ਪਹਿਲਾਂ ਸਾਨੂੰ ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਵੀ ਐਡਾ ਵੱਡਾ ਪਿੰਡਾਂ ਦਾ ਇਕੱਠ ਹੋਵੇ ਵੋਟਾਂ ਵੇਲੇ ਸਾਡੇ ਲਾਣਾ ਚੜਦੇ ਫਿਰਦੇ ਨੇ ਇਹਨੇ ਅੱਜ ਇੱਥੋਂ ਦਾ ਆ ਕੇ ਮੌਜੂਦਾ ਐਮਐਲਏ ਨੇ ਗੱਲ ਨਹੀਂ ਸੁਣੀ ਧੂਰੀ ਦੇ ਐਮਐਲਏ ਨੂੰ ਵੀ ਚਾਹੀਦਾ ਸੀਗਾ ਵੀ ਤਾਂ ਕੋ ਮੁੱਖ ਮੰਤਰੀ ਦਾ ਇਲਾਕਾ ਉੱਥੇ ਮੁੱਖ ਮੰਤਰੀ ਜਿੱਤੇ ਹੋਇਆ ਐ ਇੱਥੋਂ ਦਾ ਜਿਹੜਾ ਰਾਏਕੋਟ ਦਾ ਇੱਥੋਂ ਬਣਦਾ ਰਾਕੋਟ ਦਾ ਐਮਐਲਏ ਉਹਦਾ ਵੀ ਇੱਥੇ ਆਉਣ ਦਾ ਹੱਕ ਬਣਦਾ ਸੀਗਾ ਜੇਕਰ ਚੁਣੇ ਹੋਏ ਨੁਮਾਇੰਦੇ ਇੱਥੇ ਆ ਸਕਦੇ ਨੇ ਆਉਣ ਤਾਂ ਪ੍ਰਸ਼ਾਸਨ ਤਾਂ ਆਪੀਓ ਠੀਕ ਹੈ ਨਾ ਗੱਲ ਆ ਮੈਂ ਹੁਣ ਤੁਸੀਂ ਦੇਖੋ ਕਿੰਨੇ ਕੰਮ ਛੱਡ ਕੇ ਆਇਆ ਮੈਂ ਉਹਦੇ ਬੁੱਧਵਾਰ ਨੂੰ ਪਿੰਡ ਦੇ ਵਿੱਚ ਬਹਿਣਾ ਜੇ ਕੋਈ ਚੰਗਾ ਰਾਜਨੀਤਿਕ ਚੰਗਾ ਐਮਐਲਏ ਹੋਵੇ ਇਹ ਆਉਦੇ ਪਿੰਡਾਂ ਦੇ ਵਿੱਚ ਬਟਾ ਕੇ ਮਸਲੇ ਹੱਲ ਕਰਾ ਸਕਦਾ ਜਦੋਂ ਝੂਠੇ ਪਰਚੇ ਕਰਾਉਣੇ ਨੇ ਇਹਨਾਂ ਨੇ ਉੱਪਰ ਜਦੋਂ ਸਾਡੇ ਵਰਗਰ ਉੱਪਰ ਝੂਠੇ ਕਿਤੇ ਚਾਈਨੀ ਚੋਰ ਬਣਾਉਣਾ ਕਿਤੇ ਕੁਝ ਬਣਾਉਣਾ ਉਦੋਂ ਝੂਠੇ ਧਰਾਮਾ ਕਿਵੇਂ ਲੈ ਦੇ ਨੇ ਜੇਕਰ ਹੁਣ ਇਹਦੇ ਉੱਪਰ ਸਖਤ ਤਾਰ ਇਦੇ ਉੱਪਰ ਫੜ ਕੇ ਗੋਲੀਆਂ ਦਾ ਪਰਚਾ ਪਾਇਆ ਉਹ ਜਿਵੇਂ ਮੇਰੇ ਉੱਪਰ ਕੋਲੇ ਚੈਨੀ ਚੋਰ ਬਣਾ ਤੱਕ ਤੇ ਕੁਝ ਬਣਾਤਾ ਇਹ ਤਾਂ ਆਪੀ ਰਾਮ ਦਾ ਇਹਨੂੰ ਲਾ ਜਾ ਕੇ ਬਰਫ ਤੇ ਪਾ ਹੁੰਦਾ ਇਹਨੂੰ ਜੇ ਬਰਫ ਤੇ ਜਾ ਕੇ ਉਲਟਾਇਆ ਹੁੰਦਾ ਹੁਣ ਇੱਥੋਂ ਦੀ ਆਪਣਾ ਮੈਂ ਪਿਛਲੇ ਦਿਨਾਂ ਦੀ ਗੱਲ ਦੱਸਦਾ ਬਾਈ ਆ ਆਪਣਾ ਲੁਧਿਆਣੇ ਦੀ ਏਜੰਟ ਆ ਲੁਧਿਆਣੇ ਦੀ ਏਜੰਟਾ ਮੇਰੇ ਉੱਪਰ ਉਹਨਾਂ ਨੇ ਪੁਲਿਸ ਨੇ ਕਾਰਵਾਈ ਕਰਤੀ ਕਹਿੰਦੇ ਤੈਨੂੰ ਧਮਕੀ ਦਿੱਤੇ ਆ ਦਿੱਤੇ ਜੋਹ ਦਿੱਤੇ ਚਲੋ ਮੈਂ ਉਹ ਭੁੱਖਤ ਲੂੰਗਾ ਮੈਂ ਪਹਿਲੀ ਗੱਲ ਕੋਈ ਧਮਕੀ ਨਹੀਂ ਦਿੱਤੀ ਉਹਨੇ ਝੂਠਾ ਪਰਚਾ ਕਰਾਇਆ ਮੇਰੇ ਤੇ ਕਰਤਾ ਮੈਨੂੰ ਉਸ ਪਰਚੇ ਦੇ ਵਿੱਚ ਲਾ ਜਾ ਕੇ ਪਰ ਉਹਦੇ ਉੱਪਰ 8-9 ਪਰਚੇ ਸੀ ਕਰਵਾਤੇ ਕਿੰਨੇ ਵਾਰੀ ਉਹਦੇ ਬਾਅਦ ਧਰਨਾ ਲਾਏ ਇੱਕ ਵਾਰੀ ਜਦੋਂ ਭੱਜ ਜਾਂਦੇ ਇੱਕ ਵਾਰੀ ਵੀ ਪੁਲਿਸ ਨੇ ਗ੍ਰਿਫਤਾਰੀ ਨਹੀਂ ਗ੍ਰਿਫਤਾਰੀ ਨਹੀਂ ਪਾਈ ਦੱਸੋ ਜੀ ਇੱਕ ਵਾਰੀ ਉਹਦੇ ਰਸਟ ਨਹੀਂ ਪਾਈ ਦੱਸੋ ਜੀ ਕਿੱਧਰ ਨੂੰ ਜਾਈਏ ਇਹ ਹਾਲਾਤ ਨੇ ਪੰਜਾਬ ਦੇ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਨਾ ਆਉਂਦੇ ਤਾਂ ਕੋਈ ਅਣਸਖੰਦੀ ਕਰਦਾ ਬਿਲਕੁਲ ਬਾਈ ਜੀ ਮੈਂ ਅਜੇ ਤਾਂ ਮੈਂ ਮਾਂ ਦੀ ਮਿੰਨਤਾਂ ਕੱਢੀਆਂ ਇਹ ਮਾਂ ਕੱਲ ਨੂੰ ਪੁੱਤ ਕਿੱਥੇ ਮਾਂ ਦਿਖਾਉਂਦਾ ਮਾਂ ਕਿੱਥੋਂ ਭਾਲਦਾ ਪਿਓ ਕਿੱਥੇ ਭਾਲਦਾ ਬਿਲਕੁਲ ਇਹਨਾਂ ਨੇ ਖੁਦ ਕੋਲ ਸਾਲ ਮਾਰ ਨੂੰ ਤਿਆਰ ਖੜੀ ਜੀ ਉੱਥੋਂ ਇਹ ਤਾਂ ਮੈਂ ਮਿੰਨਤਾ ਤਰਲੇ ਕੱਡੇ ਵੀ ਕੋਈ ਗੱਲ ਨਹੀਂ ਆਪਾਂ ਖੜੇ ਆ ਆਪਾਂ ਜਿੰਨੇ ਵੀ ਜੋਗਰੇ ਆ ਆਪਾਂ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਕੱਢਦੇ ਆ ਜੇ ਮੌ ਜਾਣ ਤੋਂ ਉਪਰ ਤਾਂ ਕੁਝ ਨਹੀਂ ਹੈਗਾ ਜੇ ਜਾਨ ਚ ਲਈ ਜਾਂਦੀ ਕੀ ਕਰਦੇ ਦੱਸੋ ਇਹ ਬਾਪਰ ਨਹੀਂ ਜਿੱਤੇ ਧੰਨਵਾਦ ਭਾਈ মিডিਆ ਦਾ ਬਹੁਤ-ਬਹੁਤ ਮਿਹਰਬਾਨੀ